ਆ ਇੱਕ ਮਿੰਟ 'ਚ ਉਹਦੀ ਕਰੇ ਆਉਂਦੀ ਹੈ ਜੀ ਜਦੋਂ ਥਣਾਂ ਨੂੰ ਹੱਥ ਲਾਤਾ ਜੀ, ਬੱਚਾ ਚੋਲੇ।
ਠੀਕ ਹੈ, ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਦੋਸਤੋ ਤੁਹਾਨੂੰ ਜਿਹੜੇ ਸਕਰੀਨ ਦੇ ਉੱਤੇ ਨਾ ਤਿੰਨ ਨਗ ਨੇ ਬਾਈ ਨੇ ਸੇਲ ਕਰਨੇ ਆ ਤੇ ਆਪਾਂ ਡਿਟੇਲ ਲੈ ਕੇ ਦਿੰਨੇ ਆ। ਆਜੋ ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਆ ਕੀ ਡਿਟੇਲ ਰਹਿੰਦੀ ਹੈ ਇਹਨਾਂ ਜਾਨਵਰਾਂ ਦੀ, ਤੇ ਆਜੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ ਪਹਿਲਾਂ ਤਾਂ ਤੁਸੀਂ ਆਪਦਾ ਨਾਮ ਦੱਸੋਗੇ, ਨਾਮ ਕੀ ਹੈ?
ਨਾਂ ਜੀ ਮੇਰਾ ਰਣਜੀਤ ਸਿੰਘ ਜੀ।
ਠੀਕ ਹੈ, ਪਿੰਡ ਬਾਈ?
ਪਿੰਡ ਮਲਕਪੁਰ ਖਿਆਲਾ ਜੀ।
ਮਲਕਪੁਰ ਖਿਆਲਾ ਤੇ ਜ਼ਿਲ੍ਹਾ ਆ ਜਾਂਦਾ ਬਾਈ ਆਪਣਾ ਮਾਨਸਾ।
ਮਾਨਸਾ ਜੀ।
ਠੀਕ ਆ। ਤੇ ਬਾਈ ਜਿਹੜੀ ਆਪਣੀ ਆਹ ਗਾਂ ਦਿਸੀ ਜਾਂਦੀ ਹੈ ਹਨਾ ਸਕਰੀਨ ਦੇ ਉੱਤੇ, ਤੇ ਇਹ ਸੂਈ ਨੂੰ ਕਿੰਨੇ ਦਿਨ ਹੋ ਗਏ ਪਹਿਲਾਂ ਤੁਸੀਂ ਇਹ ਦੱਸੋ?
ਹਾਂਜੀ, ਅੱਜ ਇਹਨੂੰ ਜੀ ਸਤਾਰਾਂ ਦਿਨ ਹੋ ਗਏ ਸੂਈ ਨੂੰ ਜੀ।
ਸਤਾਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਠੀਕ ਆ।
ਹੁਣ ਨੈਟ ਚੌਦਾਂ ਲੀਟਰ ਦੁੱਧ ਤਿਆਰ ਹੈ ਜੀ ਇਹ ਥੱਲੇ।
ਠੀਕ ਹੈ, ਚੌਦਾਂ ਲੀਟਰ ਦੁੱਧ ਤਿਆਰ ਆ।
ਹਾਂਜੀ, ਮਗਰ ਇਹਦੇ ਵੱਛੀ ਹੈ ਜੀ, ਬਿਲਕੁਲ ਪਿਓਰ ਸੀਮਨ ਦੀ ਵਧੀਆ।
ਠੀਕ ਹੈ, ਪਿਓਰ ਸੀਮਨ ਦੀ ਵੱਛੀ ਆ ਗਈ।
ਹਾਂਜੀ।
ਤੇ ਚੌਦਾਂ ਲੀਟਰ ਦੁੱਧ ਤਿਆਰ ਆ ਗਿਆ।
ਚੌਦਾਂ ਲੀਟਰ ਦੇ ਵੀ ਡੱਬੇ ਮਾਰਵਾ ਜੀ।
ਠੀਕ ਹੈ, ਤੇ ਫਿਰ ਬਾਈ ਆਪਾਂ ਤੋਰ ਕੇ ਵੀ ਦਿਖਾਵਾਂਗੇ। ਤੇ ਇਹਦੀ ਜੇ ਆਪਾਂ ਰੇਟ ਦੀ ਗੱਲ ਕਰੀਏ?
ਰੇਟ ਇਹਦੇ ਬਵੰਜਾ ਹਜ਼ਾਰ ਰੁਪਏ ਜੀ।
ਬਵੰਜਾ ਹਜ਼ਾਰ ਰੁਪਏ।
ਹਾਂਜੀ, ਵਿੱਚੋਂ ਮਾਨਤਾਨ ਕਰ ਦਿਆਂਗੇ ਆਪਾਂ।
ਮਾਨਤਾਨ ਹੋ ਜਾਊਗਾ।
ਹਾਂਜੀ।
ਠੀਕ ਆ ਬਾਈ, ਤੇ ਚੌਦਾਂ ਲੀਟਰ ਦੁੱਧ ਤਿਆਰ ਆ। ਤੇ ਇੱਕ ਬਾਈ ਆਪਾਂ ਨੰਬਰ ਵੀ ਬੋਲ ਹੀ ਦਿਓ ਤੁਸੀਂ।
ਮੇਰਾ ਨੰਬਰ ਹੈ ਜੀ ਬਿਆਸੀ ਅੱਠ ਉਨਤਾਲੀ ਤਰਵੰਜਾ ਅੱਠ ਸਤਵੰਜਾ ਜੀ।
ਠੀਕ ਆ ਬਾਈ। ਤੇ ਬਾਈ ਜੀ ਹੁਣ ਸਾਨੂੰ ਇਹ ਗਾਂ ਤੋਰ ਕੇ ਦਿਖਾਉਂਗੇ?
ਹਾਂਜੀ ਹਾਂਜੀ।
ਲੈ ਵੀ ਦੋਸਤੋ ਆਪਾਂ ਤੁਹਾਨੂੰ ਗਾਂ ਤੋਰ ਕੇ ਦਿਖਾਉਣੇ ਹੈਗੇ। ਤੇ ਬਾਈ ਨੇ ਜਿਵੇਂ ਦੱਸਿਆ ਹਨਾ ਸਤਾਰਾਂ ਦਿਨ ਹੋ ਗਏ ਸੂਈ ਨੂੰ ਤੇ ਚੌਦਾਂ ਲੀਟਰ ਦੁੱਧ ਬਾਈ ਕਹਿੰਦਾ ਤੋਲ ਕੇ ਦੇਵਾਂਗੇ। ਮਗਰ ਵੱਛੀ, ਆਪਾਂ ਤੁਹਾਨੂੰ ਵੱਛੀ ਵੀ ਦਿਖਾਵਾਂਗੇ। ਆਹ ਦੇਖੋ ਤੁਸੀਂ, ਜਿਵੇਂ ਆਪਾਂ ਗੱਲ ਕਰੀਏ ਹਨਾ ਵੀ ਤੋਰ ਤੂਰ ਵਾਹਵਾ ਚੰਗੀ ਹੈਗੀ ਗਾਂ ਦੀ। ਤੇ ਲੇਵੇ ਦੀ ਗੱਲ ਕਰੀਏ, ਲੇਵਾ ਹੈਗਾ ਸਾਰਾ ਪੱਟਾਂ ਦੇ ਵਿੱਚ, ਟਾਇਟ ਅਡਰ ਕੁਆਲਿਟੀ ਵਾਲੀ ਗਾਂ ਆ ਗਈ। ਤੇ ਲੈ ਜਾਓ ਬਈ ਇੱਧਰ ਬੰਨ ਦੋ, ਕੋਈ ਗੱਲ ਨਹੀਂ।
ਹਾਂਜੀ।
ਥਣ ਥੁਣ ਬਾਈ ਜਮਾ ਓਕੇ ਹੈਗੇ?
ਬਿਲਕੁਲ ਓਕੇ ਜੀ, ਜਮਾਂ ਠੰਡੀ ਸੀਲ ਹੈ ਜੀ, ਜਿਵੇਂ ਮਰਜ਼ੀ ਖੜਾ ਕੇ ਚੋਲੋ ਜੀ।
ਸਾਈਡ ਪੋਜ ਤੁਸੀਂ ਚੈੱਕ ਕਰ ਲਓ ਦੋਸਤੋ ਹਨਾ, ਥਣ ਹੈਗਾ ਚੰਗਾ।
ਹਾਂਜੀ।
ਤੇ ਬੰਨ ਦੋ ਬਾਈ ਜੀ, ਕੋਈ ਗੱਲ ਨਹੀਂ।
ਆਹ ਦੇਖੋ ਜੀ।
ਤੇ ਠੰਡੀ ਜਿਵੇਂ ਹੈਗੀ ਆ ਬਾਈ ਕਹਿੰਦਾ ਠੰਡੀ ਸੀਲ ਪੂਰੀ ਹੈਗੀ ਗਾਂ, ਤੁਸੀਂ ਦੇਖ ਲਓ ਸਕਰੀਨ ਦੇ ਉੱਤੇ ਜਿਹੜੀ ਤੁਹਾਨੂੰ ਦਿਸ ਰਹੀ ਆ।
ਹਾਂਜੀ
ਤੇ ਆਹ ਆ ਗਈ ਇਹਦੀ ਵੱਛੀ। ਤੇ ਬਾਈ ਨੇ ਸਿੰਗ ਵੀ ਜਿਹੜੇ ਹੈਗੇ ਦਗਾ ਰੱਖੇ ਆ। ਸਤਾਰਾਂ ਦਿਨ ਹੋ ਗਏ ਸੂਈ ਨੂੰ। ਤੇ ਅੰਦਰ ਖੜਿਆ ਬਾਈ ਦੇ ਜਿਹੜੇ ਘਰੇ ਹੋਰ ਦੂਜੇ ਪਸ਼ੂ ਰੱਖੇ ਹੋਏ ਆ ਉਹ ਵੀ ਚੰਗੇ ਆ। ਤੇ ਆਜੋ ਅੱਗੇ ਆਪਾਂ ਤੁਹਾਨੂੰ ਹੋਰ ਆ ਜਿਹੜੇ ਬੱਛੀਆਂ ਉਹ ਵੀ ਤੁਹਾਨੂੰ ਇੱਕ ਦੇਸੀ ਤੇ ਜਰਸੀ ਜਿਹੜੀ ਹੈਗੀ ਆ ਮਿਕਸ ਉਹ ਵੀ ਦਿਖਾਉਣੇ ਆ। ਤੇ ਬਾਈ ਆਪਾਂ ਨਾ ਜਿਹੜੀ ਹੈਗੀ ਨਾਲ ਵੱਛੀ ਖੜੀ ਆ ਹਨਾ, ਇਹਦੀ ਡਿਟੇਲ ਫੇਰ ਲੈਣੇ ਆਪਾਂ।
ਹਾਂਜੀ ਸਰ।
ਪਹਿਲਾਂ ਇਹ ਦੱਸੋ ਵੀ ਜਿਵੇਂ ਆ ਇਹਦੇ ਗਾਂ ਦਾ ਆ ਗਿਆ ਛਰਲਾ, ਥਣ ਦੇ ਵਿੱਚ ਕੋਈ ਛਰਲਾ ਭੂਰ ਕੋਈ?
ਬਿਲਕੁਲ ਸਾਫ਼ ਹੈ ਜੀ, ਬਿਲਕੁਲ।
ਅੱਛਾ।
ਕੋਈ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਧਾਰਾਂ ਮਾਰ ਕੇ ਦਿਖਾਣੇ ਜੀ।
ਇੰਨੀ ਠੰਡੀ ਸੀਲ ਹੈ ਮਿੱਤਰੋ ਹਨਾ, ਤੁਸੀਂ ਦੇਖ ਲਓ।
ਪਸਮਾ ਇੱਕ ਮਿੰਟ 'ਚ ਉਹਦੀ ਕਰੇ ਆਉਂਦੀ ਹੈ ਜੀ ਜਦੋਂ ਥਣਾਂ ਨੂੰ ਹੱਥ ਲਾਤਾ ਜੀ, ਬੱਚਾ ਚੋਲੇ ਜੋ ਬੁੜੀ ਚੋਲੇ ਜੋ ਮਰਜ਼ੀ ਚੋਲੇ ਜੀ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਆਹ ਤਾਂ ਜਮਾਂ ਹੀ ਗੱਲ ਸੀਲ ਦਾ ਤਾਂ ਇੱਥੋਂ ਪਤਾ ਲੱਗ ਜਾਂਦਾ।
ਮੁੰਡੇ ਵਰਗਾ ਭਰਾ ਜੀ ਪੂਰਾ। ਇੱਕ ਫੈਂਟ ਇਹਦੀ ਮਤਲਬ ਚਾਰ ਤੋਂ ਉੱਤੇ ਉੱਤੇ ਆਉਂਦੀ ਹੈ, ਚਾਰ ਤਿੰਨ ਚਾਰ ਪੰਜ।
ਠੀਕ ਹੈ, ਠੀਕ ਹੈ।
ਪੰਦਰਾਂ ਮਹੀਨਿਆਂ ਦੀ ਹੋ ਗਈ ਹੁਣ ਇਹ।
ਪੰਦਰਾਂ ਮਹੀਨਿਆਂ ਦੀ।
ਹਾਂ, ਇਹ ਤਿੰਨ ਵਾਰ ਹੀਟ ਚ ਆ ਗਈ ਸੀਗੀ, ਆਪਣੇ ਘਰ ਦੀ ਪਾਲੀ ਹੋਈ ਆ। ਪਹਿਲਾਂ ਆਪਾਂ ਗਾਂ ਵੀ ਦਿਖਾਈ ਸੀ ਪਿਛਲੀ ਵੀਡੀਓ 'ਚ, ਉਹਦੀ ਬੱਚੀ ਹੈ ਜੀ।
ਹਾਂ ਹਾਂ ਹਾਂ, ਪਿਛਲੀ ਵੀਡੀਓ 'ਚ ਵੀ। ਠੀਕ ਹੈ।
ਤੇ ਹੁਣ ਇਹਦੇ ਬੁਧੁਰਨਾਥ ਦਾ ਗੁਜਰਾਤ ਦੀ ਨਸਲ ਦਾ ਇੰਜੈਕਸ਼ਨ ਭਰਿਆ ਜੀ ਇਹਦੇ ਟੀਕਾ ਜੀ।
ਠੀਕ ਹੈ।
ਤੇ ਸਟਰਾ ਆਪਣੇ ਘਰੇ ਰੱਖਿਆ ਪਿਆ ਜੀ, ਆਪਣੇ ਪਿੰਡ ਦੇ ਡਾਕਟਰ ਨੇ ਭਰਿਆ ਜੀ।
ਠੀਕ ਹੈ। ਤੇ ਕਿੰਨੇ ਦਿਨ ਹੋ ਗਏ ਬਈ ਇਹਨੂੰ?
ਅੱਜ ਸੱਤ ਦਿਨ ਹੋ ਗਏ ਸੀ ਮੈਨੂੰ ਲੱਗੇ।
ਸੱਤ ਦਿਨ ਹੋ ਗਏ ਸੀਮਨ ਲੱਗੇ ਨੂੰ।
ਹਾਂ ਜੀ।
ਤੇ ਕੀ ਰੇਟ ਕਰਤਾ ਬਈ ਇਹਦਾ?
ਰੇਟ ਇਹਦੇ ਵੀਹ ਹਜ਼ਾਰ ਰੁਪਏ ਇਹਦਾ।
ਵੀਹ ਹਜ਼ਾਰ ਰੁਪਏ।
ਵੀਹ ਹਜ਼ਾਰ ਰੁਪਏ।
ਠੀਕ ਆ ਬਾਈ। ਤੇ ਅੱਗੇ ਬਾਈ ਜਿਵੇਂ ਆਪਣੀ ਤੀਜੇ ਨੰਬਰ ਤੇ ਉੱਤੇ ਆ ਗਈ।
ਇਹ ਦੇਸੀ ਹੈ ਜੀ, ਬਿਲਕੁਲ ਊਂ ਠੰਡੀ ਸੀਲ ਆ, ਕੋਈ ਐ ਨਹੀਂ ਗਾ ਇਹਨੂੰ।
ਦੇਸੀ। ਠੀਕ ਹੈ।
ਹਲੋ ਜੀ,
ਆ ਬਈ ਚੱਲ।
ਆਰਡਰ ਕੁਆਲਿਟੀ ਇਹਦੀ ਬਹੁਤ ਵਧੀਆ ਜੀ, ਠੰਡੀ ਸੀਲ ਆ ਵਧੀਆ।
ਠੀਕ ਹੈ। ਮੇਰੇ ਮੇਰਾ ਨਾ ਉਪਰਾ ਕਰਦੀ ਕਿਤੇ ਮਾੜਾ ਜਿਹਾ, ਠੀਕ ਹੈ ਨਾ, ਕਿਤੇ ਲੱਤ।
ਆ ਤੁਸੀਂ ਆਰਡਰ ਦਿਖਾ ਦਿਓ ਯਾਰ। ਹਾਂ, ਨਹੀਂ ਡਰਦੀ ਨਹੀਂ, ਜਿਵੇਂ ਮਰਜ਼ੀ ਦਿਖਾਈ ਜਾਓ ਤੁਸੀਂ।
ਅੱਛਾ ਚੱਲ, ਹਨੇਰਾ ਜਿਹਾ ਪੈਂਦਾ ਇੱਧਰ, ਕੋਈ ਗੱਲ ਨਹੀਂ। ਤੇ ਇਹ ਬਈ ਫਿਰ ਇਹਦਾ ਕੋਈ ਟੀਕਾ ਟੂਕਾ ਭਰਾਇਆ ਇਹਦੇ?
ਨਹੀਂ, ਇੱਕ ਵਾਰ ਹੀਟ ਚ ਆਈ ਹੈ ਜੀ ਇਹ, ਦੂਸਰੀ ਵਾਰ ਹੀਟ ਚ ਆਈ ਫਿਰ ਆਪਾਂ ਇੰਜੈਕਸ਼ਨ ਦੇਵਾਂਗੇ ਇਹਨੂੰ।
ਠੀਕ ਆ। ਤੇ ਇਹਦਾ ਕੀ ਰੇਟ ਕਰਤਾ ਬਈ ਫਿਰ?
ਇਹਦਾ ਪੰਦਰਾਂ ਹਜ਼ਾਰ ਰੁਪਏ ਜੀ।
ਪੰਦਰਾਂ ਹਜ਼ਾਰ ਰੁਪਏ।
ਹਾਂ ਜੀ।
ਚਲੋ ਠੀਕ ਹੈ ਗੱਲ। ਤੇ ਲਾਸਟ ਦੇ ਉੱਤੇ ਬਈ ਆਪਾਂ ਜਿਵੇਂ ਗਾਂ ਦਾ ਆਪਾਂ ਪੂਰੀ ਤਸੱਲੀ ਹੋ ਗਈ ਹਨਾ ਆਪਾਂ ਨੂੰ ਗਾਂ ਦੀ, ਵੀ ਠੰਡੀ ਸੀਲ ਵੀ ਹੈਗੀ, ਧਾਰਾਂ ਵੀ ਮਾਰ ਕੇ ਦਿਖਾਤੀਆਂ।
ਹਾਂਜੀ ਹਾਂਜੀ।
ਤੇ ਜਿਵੇਂ ਤਿੰਨੇ ਨਾਗ ਆਪਾਂ ਜਿਹੜੇ ਦਿਖਾਇਆ ਵੀ ਇਹਨਾਂ ਚੋਂ ਮਾਨ ਤਾਨ ਤਾਂ ਹੋ ਹੀ ਜਾਊਗਾ ਹਨਾ।
ਜੇ ਤਿੰਨੇ ਕਿਸੇ ਨੇ ਇਕੱਠੇ ਲੈਣੇ ਜੀ, ਇੱਕੋ ਰੇਟ ਪਚਾਸੀ ਹਜ਼ਾਰ ਦੇ ਤਿੰਨੇ ਦੇ ਦਾਂਗੇ ਜੀ।
ਠੀਕ ਹੈ। ਤਿੰਨੇ ਪਚਾਸੀ ਹਜ਼ਾਰ।
ਤਿੰਨੇ ਪਚਾਸੀ ਹਜ਼ਾਰ ਦੇ, ਉਹ ਚੋਂ ਵੀ ਮਾਨਤਾਨ ਕਰ ਦਾਂਗੇ ਆਪਾਂ ਜੀ।
ਠੀਕ ਆ ਬਾਈ। ਤੇ ਚਲੋ ਠੀਕ ਹੈ ਗੱਲ, ਜੇ ਕਿਸੇ ਦੇ ਬਈ ਫਿੱਟ ਆਉਂਦੀ ਹੈ ਹਨਾ।
ਹਾਂ ਜੀ।
ਤੇ ਲਾਸਟ ਦੇ ਉੱਤੇ ਬਈ ਆਪਣਾ ਇੱਕ ਵਾਰੀ ਨਾਮ ਤੇ ਜਿਹੜਾ ਹੈਗਾ ਮੋਬਾਈਲ ਨੰਬਰ ਦੁਬਾਰੇ ਬੋਲ ਦਿਓ।
ਨਾਂ ਰਣਜੀਤ ਸਿੰਘ ਜੀ, ਨਾਮ ਰਣਜੀਤ ਸਿੰਘ, ਪਿੰਡ ਮਲਕਪੁਰ ਖਿਆਲਾ ਜੀ, ਮੋਬਾਈਲ ਨੰਬਰ ਬਿਆਸੀ ਅੱਠ ਉਨਤਾਲੀ ਤਰਵੰਜਾ ਅੱਠ ਸਤਵੰਜਾ ਜੀ।
ਠੀਕ ਹੈ ਬਾਈ। ਠੀਕ ਹੈ ਬਾਈ, ਧੰਨਵਾਦ। ਲੈ ਵੀ।
ਸਤਿ ਸ਼੍ਰੀ ਅਕਾਲ।